ਉਸ ਵੇਲੇ ਦੀ ਰਾਣੀ, ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਤੇ, ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਉਸ ਵੇਲੇ ਸੰਤਾਂ ਨੇ ਇੱਕ ਗੱਲ ਕਹੀ ਸੀ ਕਿ ਇੰਦਰਾ, ਜੇ ਤੈਂ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਤਾਂ ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਖਾਲਸਾ ਰਾਜ, ਬੇਗਮਪੁਰਾ ਤੇ ਖਾਲਿਸਤਾਨ ਇੱਕ ਹੀ ਸ਼ਬਦ ਹੈ। ਕੋਈ ਕਿਸੇ ਤਰੀਕੇ ਨਾਲ ਇਹਨੂੰ ਵਰਤਦਾ ਤੇ ਕੋਈ ਕਿਸੇ ਤਰੀਕੇ ਨਾਲ। ਖਾਲਸਾ ਜੀ, ਸੰਤ ਜਰਨੈਲ ਸਿੰਘ ਉਹਨਾਂ ਨੇ ਖਾਲਿਸਤਾਨ ਦੀ ਨੀਂਹ ਨਹੀਂ ਸੀ ਰੱਖੀ। ਖਾਲਿਸਤਾਨ ਦੀ ਨੀਂਹ ਤਾਂ ਇਸ ਇੰਡੀਅਨ ਸਟੇਟ ਨੇ ਆਪ ਰੱਖੀ ਆ। ਜੇ ਹਮਲਾ ਨਾ ਕਰਦੇ ਤਾਂ ਖਾਲਿਸਤਾਨ ਦੀ ਕੋਈ ਗੱਲ ਨਹੀਂ ਸੀ ਹੋਣੀ। ਇਹਨਾਂ ਨੇ ਹਮਲਾ ਕੀਤਾ, ਸੰਤ ਜਰਨੈਲ ਸਿੰਘ ਉਹਨਾਂ ਨੇ ਇਹ ਗੱਲ ਕਹਿਤੀ ਸੀ ਕਿ ਨੀਂਹ ਰੱਖੀ ਜਾਊਗੀ। ਉਸ ਤੋਂ ਬਾਅਦ ਅੱਜ ਤੱਕ ਜੇ ਖਾਲਸਾ ਰਾਜ ਦੀ ਬਿਲਡਿੰਗ ਖੜੀ ਹੋਈ ਆ ਨਾ, ਤਾਂ ਉਹ ਇੱਕੋ ਇੱਕ ਮਹਾਨ ਯੋਧਾ ਸਰਦਾਰ ਸਿਮਰਨਜੀਤ ਸਿੰਘ ਮਾਨ ਔਰ ਸਾਡੇ ਖਾੜਕੂ ਸਿੰਘ ਨੇ, ਜਿਨ੍ਹਾਂ ਨੇ ਐਡਾ ਬੜਾ ਸੰਘਰਸ਼ ਲੜਿਆ। ਅੱਜ ਉਹ ਨੀਂਹ ਰੱਖੀ ਹੋਈ ਦੀਆਂ ਕੰਧਾਂ ਖੜੀਆਂ ਹੋ ਗਈਆਂ। ਪੂਰੇ ਸੰਸਾਰ ਦੇ ਵਿੱਚ ਅੱਜ ਖਾਲਿਸਤਾਨ ਦੀ ਗੱਲ ਚੱਲ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ, ਜਿਵੇਂ ਸਿੱਖ ਕੌਮ ਸਾਰੀ ਦੁਨੀਆ ਤੇ ਸੰਘਰਸ਼ ਕਰ ਰਹੀ ਹੈ ਆਪਣੇ ਅਲੱਗ ਰਾਜ ਲਈ, ਤਾਂ ਹੁਣ ਸਾਰੀ ਸਿੱਖ ਸੰਗਤ ਦਾ ਫਰਜ਼ ਬਣਦਾ, ਨੀਂਹ ਵੀ ਰੱਖੀ ਗਈ, ਕੰਧਾਂ ਵੀ ਖੜੀਆਂ ਹੋ ਗਈਆਂ, ਹੁਣ ਤਾਂ ਯਾਰ ਲੈਂਟਰ ਪਾਉਣ ਤੇ ਹੀ ਰਹਿ ਗਿਆ, ਉਹ ਸਾਰਾ ਆਪਾਂ ਕਰ ਦਈਏ ਕੰਮ ਰਲ ਮਿਲ ਕੇ। ਇਸ ਵਾਸਤੇ ਆਓ ਸਾਰੇ ਰਲ ਕੇ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਸਪੋਰਟ ਕਰੀਏ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਿੱਖ ਕੌਮ ਨੂੰ ਇੱਕ ਯੋਧਾ ਜਰਨੈਲ ਸੰਤ ਜਰਨੈਲ ਸਿੰਘ ਮਿਲੇ ਸੀ, ਜਿਨ੍ਹਾਂ ਨੇ ਇਤਿਹਾਸ ਲਿਖ ਦਿੱਤਾ। ਸੰਤ ਜਰਨੈਲ ਸਿੰਘ ਉਹਨਾਂ ਨੇ ਚਮਕੌਰ ਦੀ ਗੜੀ ਦੀਆਂ ਯਾਦਾਂ ਤਾਜ਼ਾ ਕਰਵਾ ਦਿੱਤੀਆਂ ਔਰ ਉਹਨਾਂ ਨੂੰ ਅੱਜ ਯਾਦ ਕਿੰਨਾ ਕਰਦੇ ਆ। ਅੱਜ ਸੰਤਾਂ ਦਾ ਕੋਈ ਸਮਾਂ ਸੀ ਕਿ ਨਾਂ ਲੈਣ ਤੋਂ ਵੀ ਡਰਦੇ ਸੀ। ਅੱਜ ਜੇ ਅੱਜ ਸਿੱਖ ਕੌਮ ਦੀ ਆਜ਼ਾਦੀ ਦੀ ਗੱਲ ਚੱਲ ਰਹੀ ਆ, ਮੌਜੂਦਾ ਸਮੇਂ ਦੇ ਵਿੱਚ ਸਭ ਤੋਂ ਵੱਧ ਪਹਿਰਾ ਉਸ ਗੱਲ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦਿੱਤਾ। ਹੋਰ ਕੋਈ ਜਥੇਬੰਦੀ, ਹੋਰ ਕੋਈ ਅਕਾਲੀ ਦਲ, ਕੋਈ ਜਥੇਬੰਦੀ ਉਸ ਗੱਲ ਤੇ ਪਹਿਰਾ ਨਹੀਂ ਸੀ ਦੇ ਸਕੇ, ਕਿਉਂਕਿ ਸਟੇਟ ਦੇ ਸਾਹਮਣੇ ਖੜਨਾ, ਜ਼ਬਰ ਔਰ ਜ਼ੁਲਮ ਦੇ ਸਾਹਮਣੇ ਖੜਨਾ, ਉਹ ਗੁਰੂ ਸਾਹਿਬ ਹਰੇਕ ਤੇ ਬਖਸ਼ਿਸ਼ ਨਹੀਂ ਕਰਦੇ। ਬਹੁਤਿਆਂ ਦੀਆਂ ਤਾਂ ਲੱਤਾਂ 'ਚ ਭਾਰ ਨਹੀਂ ਹੁੰਦੀ, ਭਾਰ ਨਹੀਂ ਝੱਲ ਹੁੰਦਾ ਲੱਤਾਂ ਦਾ। ਇਸ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਬਹੁਤ ਵੱਡਾ ਉਰੇ ਯਤਨ ਕੀਤਾ ਕਿ ਉਸ ਵੀਹਵੀਂ ਸਦੀ ਦੇ ਮਹਾਨ ਜਰਨੈਲ ਨੂੰ ਹਰ ਸਾਲ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਤੇ ਆਪਾਂ ਸਾਰੇ ਇੱਥੇ ਹਾਜ਼ਰੀਆਂ ਭਰਦੇ ਹਾਂ। ਪੰਜੋਲੀ ਸਾਹਿਬ ਬੋਲ ਕੇ ਗਏ ਨੇ ਕਿ ਸੰਗਰੂਰ ਦੇ ਲੋਕਾਂ ਨੇ ਗਲਤੀ ਕਰ ਦਿੱਤੀ, ਲੇਕਿਨ ਉਸ ਵੇਲੇ ਸੰਗਰੂਰ ਸਾਨੂੰ ਸਾਰਿਆਂ ਨੂੰ ਜਾਣਾ ਚਾਹੀਦਾ ਸੀਗਾ। ਬੈਠੀ ਆ ਸੰਗਰੂਰ ਵਾਲੀ ਜਥੇਬੰਦੀ, ਮੈਂ ਇੱਕ ਮਹੀਨਾ ਲਾ ਕੇ ਆਇਆ ਪੂਰਾ, ਆਪਾਂ ਕਹਿ ਕੇ ਚਲੇ ਜਾਂਦੇ ਆ, ਲੇਕਿਨ ਉੱਥੇ ਜਾ ਕੇ ਪਹਿਰਾ ਕੌਣ ਦਿੰਦਾ? ਬਹੁਤ ਘੱਟ ਜਾਂਦੇ ਆ। ਆਪਾਂ ਨੂੰ ਪਹਿਰਾ ਦੇਣਾ ਪਊਗਾ ਹਰੇਕ ਗੱਲ ਤੇ। ਇਸ ਵਾਸਤੇ ਅੱਜ ਜੇਕਰ ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਜਿਹੜਾ ਬਾਦਲ ਦਾ ਅਕਾਲੀ ਦਲ ਸੀ, ਉਸ ਨੇ ਨਾ ਸਿਧਾਂਤ ਤੇ ਪਹਿਰਾ ਦਿੱਤਾ, ਨਾ ਪੰਥ ਦੀ ਗੱਲ ਕੀਤੀ। ਜੇ ਅੱਜ ਪੂਰੇ ਸੰਸਾਰ ਦੇ ਵਿੱਚ ਸਿੱਖ ਕੌਮ ਦੀ ਗੱਲ ਹੋ ਰਹੀ ਹੈ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸੰਘਰਸ਼ ਹੈ। ਕਈ ਬੰਦੇ ਫੇਸਬੁੱਕ ਤੇ ਬੋਲਣ ਵਾਲੇ ਪੁੱਛਦੇ ਨੇ ਕਿ ਮਾਨ ਸਾਹਿਬ ਦੀ ਕੀ ਦੇਣ ਹੈ। ਉਹ ਭਲਿਓ ਮਾਨਸੋ, ਜਿਹੜੇ ਅੱਜ ਮੇਲੇ ਪੂਰੇ ਸੰਸਾਰ ਤੇ ਲੱਗ ਰਹੇ ਨੇ ਨਾ, ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਦੇਣ ਹੈ। ਜੇ ਝੂਠੇ ਪੁਲਿਸ ਮੁਕਾਬਲੇ ਹਰੇਕ ਬੰਦੇ ਤੋਂ ਗਲਤੀਆਂ ਹੋ ਜਾਂਦੀਆਂ ਨੇ, ਬੰਦਾ ਗਲਤੀਆਂ ਦਾ ਪੁਤਲਾ। ਬਾਬਾ ਹਰਨਾਮ ਸਿੰਘ ਆਪ ਦੀਆਂ ਕਰੀਆਂ ਹੋਈਆਂ ਗਲਤੀਆਂ ਪਤੰਦਰ ਕੱਲਾ ਹੀ ਗੰਗਾ ਇਸ਼ਨਾਨ ਕਰਕੇ ਲਾਇਆ ਆ, ਬਾਕੀ ਪੰਥ ਨੂੰ ਦੱਸਿਆ ਹੀ ਨਹੀਂ ਹੈਗਾ। ਇਸ ਕਰਕੇ ਬਾਬੇ ਨੂੰ ਤਾਂ ਇਹ ਲੱਗਦਾ ਬੜੇ ਸਤਿਕਾਰਯੋਗ ਜਥੇਬੰਦੀ ਦੇ ਮੁਖੀ ਨੇ, ਹਨਾ, ਤੇ ਉਹਨਾਂ ਨੇ ਗੰਗਾ ਇਸ਼ਨਾਨ ਕਰਕੇ ਆਪ ਦਾ ਤਾਂ ਧੋ ਲਿਆ ਬਾਬਾ ਜੀ, ਬਾਕੀ ਪੰਥ ਦੀ ਗੱਲ ਕੌਣ ਕਰੂਗਾ? ਜਿਹੜੀ ਸੰਤ ਜਰਨੈਲ ਸਿੰਘ ਦਾ ਸੰਘਰਸ਼ ਅਧੂਰਾ, ਉਹਨੂੰ ਕੌਣ ਨੇਪਰੇ ਚਾੜੂਗਾ? ਉਹ ਚਾੜਨ ਵਾਸਤੇ ਜ਼ੋਰ ਲਾਉਣਾ ਚਾਹੀਦਾ ਦਮਦਮੀ ਟਕਸਾਲ ਨੂੰ, ਉਸ ਗੱਲ ਤੇ ਖੜਨਾ ਚਾਹੀਦਾ। ਵੀਰ ਸਾਡਾ ਦੀਪ ਸਿੱਧੂ ਇੱਕ ਗੱਲ ਕਹਿ ਕੇ ਗਿਆ ਸੀ ਕਿ ਗੁਰੂ ਕੇ ਸਿੱਖੋ, ਪੰਜਾਬ ਦੇ ਨੌਜਵਾਨੋ, ਜੇ ਪੰਜਾਬ ਦੀ ਸਿਆਸਤ ਦੇ ਵਿੱਚ ਕਿਸੇ ਇੱਕ ਸ਼ਖਸ ਦਾ ਤੁਸੀਂ ਸਾਥ ਦੇਣਾ ਨਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਸਾਥ ਦਿਓ। ਅਸੀਂ ਸਭ ਤੋਂ ਵੱਧ ਮੈਨੂੰ ਉਹਦੇ ਨਾਲ ਰਹਿਣ ਦਾ ਸਮਾਂ ਪ੍ਰਾਪਤ ਹੋਇਆ ਔਰ ਉਹਨੇ ਇੱਕ ਗੱਲ ਕਹੀ ਸੀ ਕਿ ਸਿਆਸਤ ਦੇ ਵਿੱਚ ਜੇ ਵਾਰਸ ਪੰਜਾਬ ਦੀ ਜਥੇਬੰਦੀ ਐਂਟਰ ਕਰੂਗੀ ਜਾਂ ਚੋਣਾਂ ਲੜਨੀਆਂ ਚਾਹੂਗੀ, ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਹੀ ਜਿਹੜੇ ਬੰਦੇ ਚੋਣਾਂ ਲੜਨੀਆਂ ਚਾਹਣਗੇ ਟਿਕਟਾਂ ਲੈ ਲਾਂਗੇ। ਸਾਡੀ ਆਪ ਦੀ ਤਾਂ ਯਾਰ ਜਥੇਬੰਦੀ ਆ। ਇਸ ਵਾਸਤੇ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਦੀਪ ਸਿੱਧੂ ਦੇ ਨਾਲ ਸ਼ੰਭੂ ਮੋਰਚੇ ਤੇ ਸੀ, ਉਹ ਅਸਲ ਜਥੇਬੰਦੀ ਆ ਜਿਹੜੀ ਜਦ ਬਣਾਈ ਗਈ ਸੀ, ਉਹ ਸਾਰੀ ਡਟ ਕੇ ਸਰਦਾਰ ਸਿਮਰਨਜੀਤ ਸਿੰਘ ਦੇ ਮਾਨ ਦੇ ਨਾਲ ਹੈ। ਜਦੋਂ ਮਾਨ ਸਾਹਿਬ ਐਮਪੀ ਬਣਨਗੇ ਤਾਂ ਵੀ ਨਾਲ ਹੈ, ਜੇ ਸੰਘਰਸ਼ 'ਚ ਹੋਣਗੇ ਅਸੀਂ ਤਾਂ ਵੀ ਨਾਲ ਹੈ। ਇਸ ਵਾਸਤੇ ਆਓ ਆਪਾਂ ਸਾਰੇ ਇਕੱਤਰ ਹੋਈਏ। ਬੜਾ ਖੁਸ਼ੀ ਖੁਸ਼ੀ ਹੁੰਦੀ ਆ ਜਦੋਂ ਇਹ ਪੰਥਕ ਰੂਹਾਂ ਸਾਰੀਆਂ ਇਕੱਠੀਆਂ ਆਪਾਂ ਦੇਖਦੇ ਆ। ਆਪਾਂ ਤੁਸੀਂ ਜਿੰਨੇ ਵੀ ਦੀਪ ਸਿੱਧੂ ਨੂੰ ਔਰ ਸੰਤ ਜਰਨੈਲ ਸਿੰਘ ਉਹਨਾਂ ਨੂੰ ਪਿਆਰ ਕਰਦੇ ਹੋ, ਕਿਉਂਕਿ ਸਮਾਂ ਬਹੁਤ ਘੱਟ ਹੈ, ਬਹੁਤ ਮਹਾਨ ਸ਼ਖਸੀਅਤਾਂ ਇੱਥੇ ਆਈਆਂ ਹੋਈਆਂ ਨੇ, ਮੈਂ ਦੋ ਨਾਅਰੇ ਲਾ ਕੇ ਸਮਾਪਤੀ ਕਰ ਦੇਣੀ ਹੈ। ਉਹ ਨਾਅਰਿਆਂ ਦਾ ਠੋਕ ਵਜਾ ਕੇ ਤੁਸੀਂ ਜਵਾਬ ਦਿਓ। ਮੈਂ ਕਹੂੰਗਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆ ਤੇਰੀ ਸੋਚ ਤੇ ਤੁਸੀਂ ਕਿਹੋ ਪਹਿਰਾ ਦਵਾਂਗੇ ਠੋਕ ਕੇ। ਮੈਂ ਕਹੂੰਗਾ ਦੀਪ ਸਿੱਧੂ ਤੇਰੀ ਸੋਚ ਤੇ ਤੁਸੀਂ ਕਿਹੋ ਪਹਿਰਾ ਦਵਾਂਗੇ ਠੋਕ ਕੇ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੀਪ ਸਿੱਧੂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੀਪ ਸਿੱਧੂ ਤੇਰੀ ਸੋਚ ਤੇ।